ਸਰ, ਮੈਂ ਗੋਬਿੰਦਗੜ੍ਹ ਐਨੀਮਲ ਏਡ ਦੀ ਪ੍ਰੈਜ਼ੀਡੈਂਟ ਗੁਰਪ੍ਰੀਤ ਕੌਰ ਐਂਡ ਇਹ ਮੇਰੇ ਟੀਮ ਮੈਂਬਰਸ ਨੇ ਤੇ ਹੋਰ ਸਾਡੇ ਨਾਲ ਚੌਦਾਂ ਜਾਣੇ ਕੰਮ ਕਰਦੇ ਨੇ, ਹੈ ਨਾ, ਇਹਨਾਂ ਰਿਗਾਰਡਿੰਗ। ਤੇ ਅਸੀਂ ਐਨੀਮਲਸ ਦੇ ਵੈਲਫੇਅਰ ਲਈ ਕੰਮ ਕਰਦੇ ਹਾਂ। ਸੋ ਅੱਜ ਅਸੀਂ ਇੱਥੇ ਆਏ ਸੀਗੇ, ਇੱਥੇ ਪੁਲਿਸ ਸਟੇਸ਼ਨ ਦੇ ਵਿੱਚ ਅਸ- ਆਪਾਂ ਇੱਕ ਫਾਰਮਲ ਕੰਪਲੇਂਟ ਲੌਜ ਕੀਤੀ ਹੈ ਵੀ, ਹੈ ਨਾ, ਇਸ ਕੇਸ 'ਚ ਆਪਾਂ ਅੱਗੇ ਫਰਦਰ ਕੀ ਕਰ ਸਕਦੇ ਹਾਂ। ਟੀਮ ਮੈਂਬਰਸ ਜਿਹੜੇ ਬਾਕੀ ਨੇ, ਉਹ ਆਲਰੇਡੀ ਇਸ ਕੇਸ ਦੇ ਉੱਤੇ ਲੱਗੇ ਹੋਏ ਨੇ, ਹੈ ਨਾ। ਈਵਨ ਉਹ ਕੈਮਰਾਜ਼ ਵਗੈਰਾ ਚੈੱਕ ਕਰਾ ਰਹੇ ਨੇ, ਕਿੱਥੋਂ ਚੀਜ਼ਾਂ ਹੋ ਰਹੀਆਂ ਨੇ ਤੇ ਕਿਉਂ ਹੋਈਆਂ ਨੇ, ਹੈ ਨਾ। Because as if ਹੋ ਸਕਦਾ ਉਹ ਕਿਸੇ ਦੀ ਪੈਟ ਕੈਟ ਹੁੰਦੀ ਜਾਂ ਹੋ ਸਕਦਾ ਅੱਜ ਅਗਰ ਕਿਸੇ ਨੂੰ ਡੰਡਾ ਮਾਰ ਕੇ ਉਹਨਾਂ ਨੇ ਕਿਸੇ ਐਨੀਮਲ ਨੂੰ ਮਾਰਿਆ ਤਾਂ ਕੱਲ੍ਹ ਨੂੰ ਬੱਚੇ ਵੀ ਹੋ ਸਕਦੇ ਸੀਗੇ, because ਉਹ ਪੰਜ ਵਜੇ ਮਾਰਨਿੰਗ ਦੀ ਵੀਡੀਓ ਹੈ ਤੇ ਉਸ ਟਾਈਮ ਦੇ ਉੱਤੇ ਕਾਫੀ ਲੋਕ ਉੱਥੇ ਆਵਾਜਾਈ ਸੀਗੀ, ਖਾਲੀ ਨਹੀਂ ਸੀਗਾ ਏਰੀਆ। ਤੇ ਅਸੀਂ ਲੋਕਾਂ ਨੂੰ ਵੀ ਆਹੀ ਰਿਕੁਐਸਟ ਕਰ ਰਹੇ ਹਾਂ, ਜਦੋਂ ਤੁਹਾਡੇ ਨੇੜੇ ਨੇੜੇ ਵੀ ਇੱਦਾਂ ਦੀਆਂ ਚੀਜ਼ਾਂ ਹੋ ਰਹੀਆਂ ਨੇ ਤਾਂ ਪਲੀਜ਼ ਉਹਨਾਂ ਦੇ ਉੱਤੇ ਆਵਾਜ਼ ਚੱਕੋ। ਜਿਹੜੇ ਨੋ- ਲੋਕ ਨੇੜੇ ਖੜੇ ਸੀ ਜਾਂ ਦੇਖ ਰਹੇ ਸੀਗੇ, ਅਗਰ ਉਹਨਾਂ 'ਚੋਂ ਕੋਈ ਚੀਕ ਮਾਰ ਦਿੰਦਾ ਜਾਂ ਕੁਝ ਕਹਿ ਹੀ ਦਿੰਦਾ, ਹਨਾ, ਤਾਂ ਕੀ ਪਤਾ ਉਹ ਕੈਟ ਬਚ ਸਕਦੀ ਸੀਗੀ। ਪਰ ਲੋਕਾਂ ਨੇ ਕੋਈ ਉੱਥੇ ਆਪਣੇ ਇੱਥੇ ਛੋਟੇ ਸ਼ਹਿਰ ਦੇ ਵਿੱਚ ਕੈਟਸ ਨੂੰ ਜਾਂ ਡੌਗਸ ਨੂੰ ਲੈ ਕੇ ਜਾਂ ਬਾਕੀ ਐਨੀਮਲਸ ਨੂੰ ਲੈ ਕੇ ਕੋਈ ਅਵੇਅਰਨੈਸ ਨਹੀਂ ਹੈਗੀ। ਸਾਡੀ ਟੀਮ ਹੁਣ ਐਵਰੀ ਡੇ ਟਰਾਈ ਕਰ ਰਹੀ ਹੈ ਵੀ ਨਾਲੇ ਤਾਂ ਕੇਸਿਸ ਕੰਟਰੋਲ ਕਰੇ ਸਟੈਰਲਾਈਜੇਸ਼ਨ ਕਰਾ ਕੇ, ਤੇ ਬਾਕੀ ਕੀ ਹੈ ਕਿ ਆਪਾਂ ਹੁਣ ਆਹ ਦੇਖ ਰਹੇ ਹਾਂ ਵੀ ਜਿਹੜੇ ਆਹ ਅਬਿਊਜ਼ ਹੋ ਰਹੇ ਨੇ, ਐਕਸਪਲੋਇਟੇਸ਼ਨ ਹੋ ਰਹੀ ਹੈ ਐਨੀਮਲਸ ਦੀ, ਉਹਨੂੰ ਆਪਾਂ ਕਿੱਦਾਂ ਰੋਕ ਸਕਦੇ ਹਾਂ ਜਾਂ ਇਹਨਾਂ ਲਈ ਇੱਕ ਬੈਟਰ ਵਰਲਡ ਕਿਵੇਂ ਬਣਾ ਸਕਦੇ ਹਾਂ, ਹਨਾ। ਸੋ ਹਾਂਜੀ।
ਮੈਡਮ, ਇਸ ਤਰ੍ਹਾਂ ਦੀ ਤੁਹਾਨੂੰ ਕੋਈ ਪਹਿਲਾਂ ਵੀ ਕੰਪਲੇਂਟ ਆਈ ਆ ਜਾਂ ਕੋਈ ਕੇਸ ਆ ਇਹੋ ਜਿਹਾ ਆਇਆ ਹੋਵੇ?
ਹਾਂਜੀ ਸਰ, ਥੋੜੇ ਦਿਨ ਪਹਿਲਾਂ ਮੇਨ ਮਾਰਕੀਟ ਦੇ ਵਿੱਚ ਕੇਸ ਹੋਇਆ ਸੀਗਾ, ਜਿੱਥੇ ਉਹਨਾਂ ਨੂੰ ਲੱਗ ਰਿਹਾ ਸੀ ਕੁੱਤਾ ਹਲਕਿਆ ਹੋਇਆ ਹੈ, ਹਨਾ। ਬਟ ਸਾਡੀ ਟੀਮ ਜਦੋਂ ਤੱਕ ਉੱਥੇ ਪਹੁੰਚੀ ਤਾਂ ਉਹਨਾਂ ਨੇ ਸਾਡੇ ਮੂਹਰੇ ਹੀ ਉਹਨੂੰ ਡੰਡਾ ਮਾਰ ਕੇ ਮਾਰਿਆ। ਉਹਨਾਂ ਨੇ ਸਾਨੂੰ ਕਿਹਾ ਵੀ ਕੁੱਤਾ ਹਲਕਿਆ ਹੋਇਆ ਸੀਗਾ। ਅਸੀਂ ਇਦਾਂ ਦੇ ਬਹੁਤ ਸਾਰੇ ਕੇਸਿਸ ਪਹਿਲਾਂ ਦੇਖ ਚੁੱਕੇ ਹਾਂ ਕਿ ਜਿੱਥੇ ਲੋਕਾਂ ਨੂੰ ਲੱਗਦਾ ਡੌਗ ਹਲਕਿਆ ਹੋਇਆ ਹੈ, ਪਰ ਮੋਸਟ ਆਫ the time ਕੀ ਹੁੰਦਾ ਕਿ ਕੁੱਤਾ ਹਲਕਿਆ ਨਹੀਂ ਹੁੰਦਾ, ਉਹਨਾਂ ਉਹਨਾਂ 'ਚ ਡਬਲਿਊ ਬੀ ਸੀ ਇਨਕਰੀਜ਼ ਹੋਈ ਹੁੰਦੀ ਹੈ। ਜਦੋਂ ਕਿਸੇ ਵੀ ਜਾਨਵਰ ਦੀ ਡਬਲਿਊ ਬੀ ਸੀ ਵੱਧਦੀ ਹੈ, ਇਨਫੈਕਸ਼ਨ ਵੱਧ ਜਾਂਦੀ ਬਾਡੀ ਬਾਡੀ ਦੇ ਵਿੱਚ, ਠੀਕ ਹੈ ਨਾ, ਤਾਂ ਉਹਦੇ ਕਰਕੇ ਡੌਗ ਅਗਰੈਸਿਵ ਹੁੰਦਾ ਹੈ। ਸੋ ਉਹਨੂੰ ਉਹ ਟਰੀਟੇਬਲ ਹੁੰਦਾ ਹੈ। ਜੇ ਤੁਸੀਂ ਕਿਸੇ ਐਨ ਜੀ ਓ ਨੂੰ ਕਾਲ ਕਰੋਗੇ ਉਸ ਟਾਈਮ ਦੇ ਉੱਤੇ, ਉਹ ਆਪਣੇ ਆਪ ਕੇਸ ਨੂੰ ਹੈਂਡਲ ਕਰਨਗੇ, ਡੌਗ ਕੈਚ ਕਰਨਗੇ, ਵੈਟ ਦੇ ਕੋਲ ਲੈ ਕੇ ਜਾਣਗੇ, ਟੈਸਟ ਹੋਣਗੇ, ਠੀਕ ਹੈ। ਫਿਰ ਅਗਰ ਆਪਾਂ ਨੂੰ ਪਤਾ ਲੱਗਦਾ ਵੀ ਡੌਗ ਹਲਕਿਆ ਹੋਇਆ ਸੀ ਜਾਂ ਉਹਨੂੰ ਰੇਬੀਜ਼ ਸੀਗੀ, ਤਾਂ ਤਿੰਨ ਤੋਂ ਲੈ ਕੇ ਸੱਤ ਦਿਨਾਂ ਦਾ ਟਾਈਮ ਹੁੰਦਾ, ਉਹਦੇ ਵਿੱਚ ਡੌਗ ਆਪਣੇ ਆਪ ਹੀ ਪੂਰਾ ਹੋ ਜਾਂਦਾ ਹੈ। ਆਪਾਂ ਨੂੰ ਆਪਣੇ ਹੱਥਾਂ ਦੇ ਵਿੱਚ ਇਹ ਮੈਟਰਸ ਨਹੀਂ ਲੈਣੇ ਚਾਹੀਦੇ ਕਿ ਤੁਸੀਂ ਕਿਸੇ ਦੀ ਜਾਨ ਲੈ ਰਹੇ ਹੋ, ਹਨਾ। ਸੋ ਅਸੀਂ ਆਹੀ ਰਿਕੁਐਸਟ ਕਰਦੇ ਹਾਂ ਵੀ ਜਦੋਂ ਵੀ ਤੁਹਾਨੂੰ ਕੋਈ ਇਦਾਂ ਦਾ ਮੈਟਰ ਦਿਖੇ ਤਾਂ ਤੁਸੀਂ ਗੋਬਿੰਦਗੜ੍ਹ ਐਨੀਮਲ ਏਡ ਦੀ ਟੀਮ ਨੂੰ ਜਾਂ ਕੋਈ ਵੀ ਐਨ ਜੀ ਓ ਜਿਹੜੇ ਕਿਸੇ ਇਸ ਚੀਜ਼ ਦੇ ਉੱਤੇ ਕੰਮ ਕਰ ਰਹੀ ਹੈ, ਹਨਾ, ਉਹਨਾਂ ਨੂੰ ਇਨਫੋਰਮ ਕਰੋ ਤਾਂ ਕਿ ਉਹ ਰਾਈਟਫੁਲੀ ਇੱਕ ਵਧੀਆ ਐਕਸ਼ਨ ਲੈ ਸਕਣ ਤੇ ਕਿਸੇ ਨੂੰ ਆਹ ਮਤਲਬ ਕਿਸੇ ਨੂੰ ਆਹ ਪਾਪ ਕਰਨ ਦੀ ਲੋੜ ਹੀ ਨਹੀਂ ਹੈਗੀ ਵੀ ਤੁਸੀਂ ਆਪ ਛੇੜਖਾਨੀ ਕਰ ਰਹੇ ਹੋ ਇਹਨਾਂ ਚੀਜ਼ਾਂ ਨਾਲ। ਠੀਕ।
ਹੈ ਨਾ। ਹਾਂਜੀ
ਜਿਹੜੀ ਬਿੱਲੀ ਵਾਲੀ ਘਟਨਾ, ਉਸ ਦੇ ਰਿਗਾਰਡਿੰਗ ਤੁਸੀਂ ਕੀ ਮੰਗ ਕਰਨਾ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਸਰ, ਦੇਖੋ, ਸਾਡੀ ਨਾ ਮੰਗ ਐਗਜ਼ੈਕਟਲੀ ਕੋਈ ਨਹੀਂ, ਅਸੀਂ ਤਾਂ ਚਾਹੁੰਦੇ ਹਾਂ ਵੀ ਹਰ ਐਨੀਮਲ ਲਈ ਤੇ ਹਰ ਬੱਚੇ ਤੇ ਹਰ ਬੰਦੇ ਲਈ ਸੇਫ এনवायरमेंਟ ਬਣੇ, ਹੈ ਨਾ। ਸ਼ੁਰੂਆਤ ਕਿੱਥੋਂ ਕਰਨੀ ਪੈਣੀ ਹੈ? ਜਾਨਵਰ ਤੋਂ ਹੀ, ਕਿਉਂਕਿ ਉਹ ਬੇਜ਼ੁਬਾਨ ਨੇ। ਜਿਹੜਾ ਜਾਨਵਰ ਕੁਛ ਨਹੀਂ ਬੋਲ ਪਾ ਰਿਹਾ, ਆਪਾਂ ਉਹਨੂੰ ਨਹੀਂ ਬਖਸ਼ ਰਹੇ, ਹੈ ਨਾ, ਤਾਂ ਆਪਾਂ ਬਾਕੀਆਂ ਨੂੰ ਕਿੱਦਾਂ ਬਖਸ਼ਾਂਗੇ? ਸੋ ਅਸੀਂ ਆਹੀ ਕਹਿ ਰਹੇ ਹਾਂ, ਪਰ ਲੋਕ ਅਵੇਅਰ ਹੋਣ ਤੇ ਇਹਨਾਂ ਦੀਆਂ ਚੀਜ਼ਾਂ ਨੂੰ ਕੰਪਲੇਂਟ ਕਰਨ, ਹਨਾ। ਆਪਾਂ ਕੀ ਕਰਦੇ ਹਾਂ? ਅੱਜ ਨਿਊਜ਼ ਆਈ, ਸਾਰੇ ਜਾਣੇ ਛਾਪਣਗੇ, ਤਿੰਨ ਦਿਨਾਂ ਬਾਅਦ ਸਾਰੀ ਨਿਊਜ਼ ਬੰਦ ਹੋ ਜਾਣੀ ਹੈ, ਕਿਸੇ ਨੂੰ ਨਹੀਂ ਪਤਾ ਲੱਗਣਾ ਵੀ ਕਿ ਪਰਸੋਂ ਚੌਥੇ ਕੋਈ ਕੈਟ ਮਰੀ ਸੀਗੀ ਜਾਂ ਕੋਈ ਡੌਗ ਮਰਿਆ। ਅਗਲਾ ਕਹਿ ਦਿੰਦਾ, ਅਸੀਂ ਹੁਣ ਕਈ ਵਾਰ ਰੈਸਕਿਊ ਕਰਨ ਜਾਈਦਾ ਤਾਂ ਲੋਕ ਸਾਨੂੰ ਕਹਿ ਦਿੰਦੇ ਨੇ, ਜਾਨਵਰ ਚੱਕ ਲਓ ਇੱਥੋਂ, ਗਲੀਆਂ ਦੇ ਵਿੱਚ ਅਸੀਂ ਕੀ ਕਰਨੇ ਨੇ? ਬਟ ਸਿਕਿਉਰਿਟੀ ਵੀ ਤੁਹਾਡੀ ਜਾਨਵਰਾਂ ਨਾਲ ਹੀ ਹੈ। ਅਗਰ ਉੱਥੇ ਕੱਲ੍ਹ ਨੂੰ ਡੌਗਸ ਹੁੰਦੇ ਤਾਂ ਇੰਨਾ ਸੌਖਾ ਨਹੀਂ ਹੋਣਾ ਸੀਗਾ, ਕਿਉਂਕਿ ਡੌਗਸ ਬਾਈਕ ਦੇ ਪਿੱਛੇ ਪੈਂਦੇ, ਠੀਕ ਹੈ, ਜਾਂ ਕੈਟ ਨੂੰ ਮਾਰਨਾ ਵੀ ਇੰਨਾ ਈਜ਼ੀ ਨਾ ਹੁੰਦਾ ਉਹਨਾਂ ਲਈ। ਆਹੀ ਕਹਿੰਦੇ ਆ, ਪਲੀਜ਼ ਆਪਣੇ ਆਪਣੇ ਕਮਿਊਨਿਟੀ ਐਨੀਮਲਸ ਨੂੰ ਸੰਭਾਲ ਕੇ ਰੱਖੋ, ਕਿਉਂਕਿ ਉਹ ਤੁਹਾਡੀ ਹੀ ਹੈਲਪ ਕਰ ਰਹੇ ਨੇ, ਉਹ ਆਪਣੇ ਲਈ ਕੁਛ ਨਹੀਂ ਕਰ ਰਹੇ, ਹੈ ਨਾ। ਤੁਸੀਂ ਦੋ ਰੋਟੀ ਪਾਣੀ ਹੈ, ਉਹ ਸਾਰਾ ਦਿਨ ਤੁਹਾਡੀ ਰਾਖੀ ਕਰਨਗੇ। ਪਰ ਲੋਕ ਕੀ ਕਰ ਰਹੇ ਨੇ? ਨਹੀਂ, ਇਹਨਾਂ ਨੂੰ ਚੱਕ ਲਓ, ਉਹਨਾਂ ਨੂੰ ਚੱਕ ਲਓ, ਇਹ ਗੰਦ ਪਾ ਰਹੇ ਨੇ। ਅਸੀਂ ਆਹੀ ਕਹਿ ਰਹੇ ਹਾਂ, ਪਲੀਜ਼ ਆਹ ਹਰਕਤਾਂ ਨਾ ਹੀ ਕਰੋ ਤਾਂ ਬੈਟਰ ਹੈ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।